ਕਿਉ ਹੱਸਣਾ ਸਿਖਾਇਆ ਸੀ ਜੇ ਐਨਾ ਹੀ ਤੁਰਵਾਣਾ ਸੀ ਕਿਉ ਲਾਡ ਲੜਾਇਆ ਸੀ ਜੇ ਐਨਾ ਤੂੰ ਤੜਫਾਣਾ ਸੀ ਤੈਨੂੰ ਦਿਲ ਦਾ ਉਸੇ ਹੀ ਚੁਰਾਹੇ ਤੇ ਉਸੇ ਹੀ ਚੁਰਾਹੇ ਤੇ ਜਿੱਥੇ ਗਿਆ ਸੀ ਮੈਨੂੰ ਛੱਡ ਕੇ ਸਿਲਵਰੀ ਤੁਸੀਂ ਇੱਕ ਇੱਕ ਅਚੀਵਮੈਂਟ ਜਿਹੜਾ ਅਵਾਰਡ ਜਿਹੜੇ ਲੈ ਕੇ ਆਏ ਆ ਨਕੁੱਦਰ ਦਾ ਨਾਮ ਗੁਸ਼ਣ ਕੀਤਾ ਹੈ ਤੁਸੀਂ ਕਿਵੇਂ ਦੇਖਦੇ ਹੋ ਤੁਹਾਡਾ ਜਿਹੜਾ ਪਲੇਟਫਾਰਮ ਕਿਵੇਂ ਤੁਸੀਂ ਆਪਣੀ ਲਾਈਫ ਦੇ ਵਿੱਚ ਜਿਹੜਾ ਸਿੰਗਿੰਗ ਲਾਈਨ ਦੇ ਵਿੱਚ ਆਏ ਹੋ ਸਭ ਤੋਂ ਪਹਿਲਾਂ ਸਾਰਿਆਂ ਦਾ ਮੈਂ ਸਤਿ ਸ਼੍ਰੀ ਅਕਾਲ ਕਹੂੰਗੀ ਸਾਰਿਆਂ ਨੂੰ ਤੇ ਤੁਹਾਨੂੰ ਵੀ ਸਾਰਿਆਂ ਨੂੰ थैंकफुल ਕਿ ਤੁਸੀਂ ਇੱਥੇ ਮੈਨੂੰ ਬlesings ਦੇਣ ਆਏ ਆ ਸਪੋਰਟ ਕਰਨ ਆਏ ਆ ਐਂਡ ਕਰ ਕਰ ਤੱਕ ਮੇਰੀ ਵੀਡੀਓ ਪਹੁੰਚਾਣ ਆਏ ਆ ਮੇਰੀ ਅਚੀਵਮੈਂਟ ਨੂੰ ਪਹੁੰਚਾਣ ਆਏ ਆ ਐਂਡ ਛੋਟੇ ਉਂਦੇ ਮੈਨੂੰ ਬਹੁਤ ਸਿੰਗਿੰਗ ਦਾ ਸ਼ੌਂਕ ਹੁੰਦਾ ਸੀਗਾ ਮੈਂ ਆਪਣੇ ਆਪ ਨੂੰ ਹੀ ਜੱਜ ਕੀਤਾ ਸੀ ਕਿ ਮੈਨੂੰ ਸਿੰਗਿੰਗ ਦਾ ਸ਼ੌਂਕ ਆ ਐਡ ਮੇਰੀ ਫੈਮਿਲੀ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਮੇਰੇ ਮਮ ਡੈਡ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਚੀਜ਼ ਬਾਰੇ ਫਿਰ ਦਨ ਮੈਂ ਆਪਣੇ ਕਾਲਜ ਵੀ ਸਕੂਲ ਚ ਵੀ ਕੋਈ ਵੀ ਮਤਲਬ ਫੰਕਸ਼ਨ ਹੋਵੇ ਕੰਪੀਟੀਸ਼ਨ ਹੋਵੇ ਕੋਈ ਵੀ ਮੈਂ ਮਿਸ ਨਹੀਂ ਕੀਤਾ ਸਿੰਗਿੰਗ ਦਾ ਹੋਵੇ ਡਾਂਸਿੰਗ ਦਾ ਬਹੁਤ ਸਾਰੀ ਐਕਟੀਵਿਟੀਜ਼ 'ਚ ਮੈਂ ਮਤਲਬ ਪਾਰਟਿਸਪੇਟ ਕੀਤਾ ਆ ਐਂਡ ਸਿੰਕਿੰਗ ਦਾ ਮਿੱਡੂ ਸੀਗਾ ਕਿ ਮੈਂ ਐਸੇ ਫੀਲਡ ਵਿੱਚ ਜਾਣਾ ਆ ਐਂਡ ਮੈਂ ਬਾਕੀ ਸਿੰਗਰਾਂ ਨੂੰ ਦੇਖ ਕੇ ਬਹੁਤ ਮੋਟੀਵੇਟ ਹੁੰਦੀ ਸੀ ਕਿ ਮੈਂ ਵੀ ਇਸ ਫੀਲਡ ਵਿੱਚ ਜਾਣਾ ਆ ਐਂਡ ਦੈਨ ਫਿਰ ਮਮਾ ਨੂੰ ਪਤਾ ਲੱਗਾ ਸੀ ਕੇਕੇਐਚਡੀ ਦਾ ਟੀਵੀ ਰਿਐਲਿਟੀ ਸ਼ੋਅ ਦਾ ਦੈਨ ਮੈਂ 4 ਰਾਊਂਡ ਕਲੀਅਰ ਕਰਕੇ ਫਾਈਨਲ ਵਿੱਚ ਪਹੁੰਚੀ ਸੀ ਐਂਡ ਫਾਈਨਲੀ ਮੈਂ ਫਾਈਨਲ ਰਾਊਂਡ ਜਿੱਤੀ ਆ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਆਹ ਅਚੀਵਮੈਂਟ ਦੇਖ ਕੇ ਮੈਨੂੰ ਜੱਜਸ ਨੇ ਵੀ ਬਹੁਤ ਸਪੋਰਟ ਕੀਤਾ ਸੀ ਬੇਟਾ ਘਰ ਦੇ ਵਿੱਚ ਕੋਈ ਹੋਰ ਵੀ ਸਿੰਗਰ ਹੈਗਾ ਜਿਹਨੂੰ ਦੇਖ ਕੇ ਜਾਂ ਤੈਨੂੰ ਸਪੋਰਟ ਕਰਦੇ ਨੇ ਕਿੰਨੇ ਸਪੋਰਟ ਕੀਤੀ ਆ ਤੇ ਘਰ ਦੇ ਵਿੱਚ ਕੋਈ ਹੋਰ ਸਿੰਗਰ ਹੈ ਜਿਨ੍ਹਾਂ ਨੇ ਤੁਹਾਨੂੰ ਵੀ ਕੁਝ ਸਿੰਗਿੰਗ ਦੇ ਲਾਈਨ ਵਿੱਚ ਹੈ ਪਾਪਾ ਨੂੰ ਥੋੜਾ ਜਿਹਾ ਸ਼ੌਂਕ ਆ ਸਿੰਗਿੰਗ ਦਾ ਐਂਡ ਮੈਂ ਆਪਣੇ ਫਾਦਰ ਤੋਂ ਇਹ ਮਤਲਬ ਚੀਜ਼ ਸਿੱਖੀ ਸੀ ਐਂਡ ਕੋਈ ਵੀ ਮੇਰੀ ਗਲਤੀਆਂ ਹੁੰਦੀਆਂ ਆ ਐਂਡ ਮੇਰੇ ਫਾਦਰ ਉਸ ਚੀਜ਼ ਬਾਰੇ ਸਪੋਰਟ ਕਰਦੇ ਆ ਐਂਡ ਮੈਨੂੰ ਦੱਸਦੇ ਆ ਜੋ ਵੀ ਗਲਤੀਆਂ ਹੁੰਦੀਆਂ ਆ ਕਾਫੀ ਮਤਲਬ ਦੱਸਦੇ ਆ ਕੋਈ ਵੀ ਐਪ ਵਗੈਰਾ ਹੁੰਦੇ ਆ ਉਹਦੇ ਵਿੱਚ ਅਸੀਂ ਸਿੰਗਿੰਗ ਕਰਦੇ ਆ ਇਕੱਠੇ ਵੀ ਸੋ ਮੇਰੇ ਫਾਦਰ ਸਭ ਤੋਂ ਵੱਡੇ ਮੇਰੇ ਸਪੋਰਟਿਵ ਆ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਤੁਹਾਡਾ ਪਹਿਲਾ ਜਿਹੜਾ ਸਟੈਪ ਹੈ ਜਿਹੜਾ ਸੀੜੀ ਤੁਸੀਂ ਚੜੀ ਆ ਔਰ ਮੈਂ ਇਹਨੂੰ ਐਪਰੀਸ਼ੀਏਟ ਕਰੂੰਗਾ ਬਹੁਤ ਵਧੀਆ ਜਿਹੜਾ ਤੁਸੀਂ ਇਹ ਅਚੀਵ ਕੀਤਾ ਆ ਸ਼ੁੱਭ ਕਾਮ ਤੇ ਜਿਹੜਾ ਤੁਸੀਂ ਹੁਣ ਅੱਗੇ ਵਾਸਤੇ ਇੱਕ ਹੁੰਦਾ ਆ ਅੱਗੇ ਵਧਣ ਵਾਸਤੇ ਕੋਈ ਨਾ ਕੋਈ ਉਸਤਾਦ ਜਰੂਰ ਧਾਰਨਾ ਪੈਂਦਾ ਉਹਦੇ ਬਾਰੇ ਵੀ ਤੁਸੀਂ ਕੋਈ ਸੋਚਿਆ ਅੱਗੇ ਲਈ ਕੋਈ ਹਾਂਜੀ ਮੈਂ ਕਾਲਜ ਵਿੱਚ ਮੈਂ ਸਿੰਕਿੰਗ ਦਾ ਪਿਊਜਿਕ ਦਾ ਕੋਰਸ ਜੁਆਇਨ ਕੀਤਾ ਸੀਗਾ ਸ਼ਾਰਟ ਟਰਮ ਐਂਡ ਮੇਰੇ ਸਰ ਵੀ ਮੈਨੂੰ ਬਹੁਤ ਸਪੋਰਟ ਕਰਦੇ ਸੋਹਣਾ ਨੇ ਮੈਨੂੰ ਕਾਫੀ ਕੁਝ ਸਿਖਾਇਆ ਡਾਕਟਰ ਪ੍ਰੇਮ ਸਾਗਰ ਸਰ ਨੇ ਐਂਡ ਬੋਥ ਵਧੀਆ ਉਹ ਕਰਵਾਉਂਦੇ ਨੇ ਐਂਡ ਮੈਨੂੰ ਹਰ ਟੀਚਰ ਮੋਟੀਵੇਟ ਕਰਦਾ ਹੈ ਕਿ ਤੂੰ ਅੱਗੇ ਪਹੁੰਚੂ ਕਿ ਕਾਫੀ ਸਾਡੇ ਕਾਲਜ ਦੇ ਸਿੰਗਰ ਬਣੇ ਨੇ ਜਿਦਾਂ ਨਿਮਰਤ ਖੈਰਾ ਜੀ ਆ ਉਹ ਵੀ ਸਾਡੇ ਕਾਲਜ ਦੇ ਹੋ ਕੇ ਗਏ ਨੇ ਐਂਡ ਮੇਰਾ ਵੀ ਇਹੀ ਮਤਲਬ ਰੋਲਾ ਮੇਰਾ ਵੀ ਇਹੀ ਹੈ ਕਿ ਮੈਂ ਆਪਣੇ ਕਾਲਜ ਦਾ ਨਾਮ ਰੋਸ਼ਨ ਕਰਾਂ ਐਂਡ ਉਸੇ ਕਾਲਜ ਤੋ ਉੱਠ ਕੇ ਜਾਓ ਜੀ ਇੱਕ ਨਾ 바ਵਾ ਸਾਹਿਬ ਦਾ ਇੱਕ ਨਾਮ ਬਹੁਤ ਮIROCHAN ਕੀਤਾ ਗਿੰਨੀ ਮਾਈ ਜੀ ਉਸੇ ਹੀ ਰੂਪ ਦੇ ਵਿੱਚ ਅਸੀਂ ਵੀ ਚਾਹੁੰਦੇ ਆ ਵੀ ਤੁਸੀਂ ਵੀ ਉਸ ਚੀਜ਼ ਉਸੇ ਲਾਈਨ ਦੇ ਵਿੱਚ ਅੱਗੇ ਆ ਕੇ 바ਵਾ ਸਾਹਿਬ ਦੇ ਵੀ ਗਾ ਤੁਸੀਂ ਇਹਨਾਂ ਦੇ ਸ਼ਬਦ ਗਾਓ ਲੋਕ ਬਹੁਤ ਪਿਆਰ ਕਰਦੇ ਆ ਬਹੁਤ ਪਿਆਰ ਕਰਦੇ ਆ ਤੇ ਤੁਸੀਂ ਵੀ 바ਵਾ ਸਾਹਿਬ ਦਾ ਨਾਮ ਮIROCHAN ਕਰਦੇ ਗਡਵਾਲ ਸਾਹਿਬ ਮੈਂ ਇੱਥੇ ਤੁਹਾਡੇ ਵੱਲ ਜਰੂਰ ਆਣਾ ਚਾਹੁੰਦਾ ਆ ਤੁਹਾਡੀ ਬੇਟੀ ਆ ਸੁਖਵਿੰਦਰ ਗਡਵਾਲ ਜੀ ਔਰ ਮੈਂ ਦੇਖ ਰਿਹਾ ਹਾਂ ਮਾ ਬੱਚੇ ਜਿਹੜੇ ਆ ਨਾ 바ਵਾ ਸਾਹਿਬ ਦੇ ਬੱਚੇ ਤਕਰੀਬਨ ਸਾਡੇ ਇਥੇ ਪੱਤਰਕਾਰ ਵੀ ਜਸਵਿੰਦਰ ਜੀ ਤੁੰਬਰ ਸਾਹਿਬ ਉਹਨਾਂ ਦੇ ਵੀ ਬੱਚੇ ਕਾਫੀ ਬੱਚੇ ਜਿਹੜੇ ਬਹੁਤ ਇੰਟੈਲੀਜੈਂਟ ਆ ਉਹ ਵੀ ਬੱਚੇ ਕਾਫੀ ਅੱਗੇ ਆ ਰਹੇ ਆ ਉਦਾਂ ਹੀ ਤੁਹਾਡੀ ਬੇਟੀ ਵੀ ਮੈਂ ਦੇਖ ਰਿਹਾ ਆ ਕਾਫੀ ਜ਼ਿਆਦਾ ਜਿਹੜੀ ਸਿੰਗਿੰਗ ਲਾਈਨ ਦੇ ਵਿੱਚ ਅੱਗੇ ਆ ਰਹੀ ਆ ਉਹਨਾਂ ਨੇ ਅਵਾਰਡ ਜਿਹੜਾ ਚੀਕ ਕੀਤਾ ਆ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਡੀ ਇਸ ਬੱਚੇ ਨੂੰ ਵੀ ਔਰ ਕਿਵੇਂ ਦੇਖਦੇ ਆਪਨੇ ਬੱਚੇ ਨੂੰ ਵੀ ਸਿੰਗਿੰਗ ਲਾਈਨ ਦੇ ਵਿੱਚ ਅਵਾਰਡ ਲੈ ਕੇ ਆਈ ਆ ਆ ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਵੈਲਕਮ ਜੀ ਐਂ ਕਰਦਾ ਆਪਣੇ ਤੁਸੀਂ ਮਤਲਬ ਮੇਰੀ ਬੱਚੀ ਨੂੰ ਸਪੋਰਟ ਕਰਨ ਦੇ ਲਈ ਔਰ ਉਹਨੂੰ ਅੱਗੇ ਤੋਂ ਮੋਟੀਵੇਸ਼ਨ ਜਿਹੜੀ ਇੱਕ ਦੇਣ ਲਈ ਪਹੁੰਚੇ ਆ ਤੇ ਜਿਹੜੀ ਇਹ ਮੈਂ ਚਾਹੁੰਦਾ ਸੀ ਬੇਟੀ ਆਪ ਹੀ ਜਵਾਬ ਦਿੰਦੀ ਇਹਦੇ ਬਾਰੇ ਕਿਉਂਕਿ ਸਾਡੇ ਜਿਹੜਾ ਪਰਿਵਾਰ ਆ ਉਹ 바ਵਾ ਸਾਹਿਬ ਦੇ ਮਿਸ਼ਨ ਦੇ ਪ੍ਰਤੀ ਔਰ ਜਿਹੜੇ ਬੱਚੇ ਇਹ ਪੈਦਾ ਹੋਏ ਨੇ 바ਵਾ ਸਾਹਿਬ ਦੇ ਮਿਸ਼ਨ ਦੇ ਵਿੱਚ ਹੋਏ ਆ ਔਰ ਜੇ 바ਵਾ ਸਾਹਿਬ ਨਾ ਹੁੰਦੇ ਸ਼ਾਇਦ ਇਹ ਬੇਟੀ ਅੱਜ ਗੋਣਵੈਲੇ ਸਟੇਜ ਤੇ ਨਹੀਂ ਚੜ ਸਕਦੀ ਕਿਉਂਕਿ 바ਵਾ ਸਾਹਿਬ ਦੀ ਬਦੌਲਤ ਆ ਜਿਹੜੀਆਂ ਬੱਚੀਆਂ ਆ ਸਾਡੀਆਂ ਭੈਣਾਂ ਔਰ ਤਾਂ ਜਿਨ੍ਹਾਂ ਨੂੰ ਬਹੁਤ ਵੱਡਾ ਮਾਣ 바ਵਾ ਸਾਹਿਬ ਨੇ ਦੋਇਆ ਤੋਂ ਜਿਉਣਾ ਹੁੰਦੇ ਦੇ ਸ਼ਾਇਦ ਸਤੇ ਕਦੇ ਉਹ ਨਹੀਂ ਜਾ ਸਕਦੇ ਸੀ ਨਾ ਤਾਂ ਮੈਂ ਚਾਹੁੰਦਾ ਜੀ ਇਹ ਵੀ ਦਾਤੀ ਇਹਨੂੰ ਵੀ ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਬਾਵਾ ਸਾਹਿਬ ਦੇ ਕੀ ਦੇਣਾ ਔਰ ਮੈਂ ਕਹਿਣਾ ਚਾਹਾਂਗਾ ਜੀ ਜਿਹੜਾ ਸ਼ੋਅ ਸੀਗਾ ਖਾਸ ਕਰਕੇ ਇਹ ਕਿ ਉਹਦੇ ਵਿੱਚ ਇਕੱਲੀ ਜਿਹੜੀ ਸਿੰਗਿੰਗ ਜਿਹੜਾ ਇਹਦਾ ਗਰੁੱਪ ਸੀਗਾ ਇਹ ਜਿਹੜੀ ਇਕੱਲੀ ਲੜਕੀ ਜਿਹੜੀ ਉਹਦਾ ਪ੍ਰਿਆ ਬਾਕੀ ਲੜਕੇ ਸੀ ਔਰ ਦੂਜੀ ਗੱਲ ਇਹ ਸੀ ਪੰਜਾਬ ਦੀ ਇਹ ਲੜਕੀ ਸੀ ਬਾਕੀ ਉਤਰਾਖੰਡ ਤੋਂ ਤਰਾੰਚਲ ਤੋਂ ਹਰਿਆਣੇ ਤੋਂ ਯੂਪੀ ਤੋਂ ਇਦਾਂ ਸੀ ਪੰਜਾਬ ਦੀ ਹਿਮਾਚਲ ਤੋਂ ਵੀ ਸੀ ਜੰਮੂ ਕਸ਼ਮੀਰ ਤੋਂ ਸੀ ਔਰ ਬੜੇ ਹੀ ਪ੍ਰਾਊਡ ਫੀਲ ਕਰਦੇ ਆਂ ਪੰਜਾਬ ਦੀ ਮੇਰੀ ਬੇਟੀ ਜਿਹੜੀ ਇੱਕ ਇੱਕ ਲੜਕੀ ਸੀਗੀ ਜਿਨੇ ਰਨਰ ਅਪ ਦਾ ਇਹ ਜਿਹੜੀ ਟਰਾਫੀ ਲਈ ਹੈ ਬੜਾ ਪ੍ਰਾਊਡ ਮੈਨੂੰ ਫੀਲ ਕਰਦਾ ਔਰ ਲੜਕੀਆਂ ਵਾਸਤੇ ਵੀ ਵੀ ਇਹ ਇੱਕ ਮੈਂ ਪ੍ਰੇਰਨਾ ਸਰੋਤ ਵੀ ਹੋਊਗਾ ਵੀ ਇਹ ਲੜਕੀਆਂ ਕੋਸ਼ਿਸ਼ ਕਰਨ ਕਿ ਮੁੰਡਿਆਂ ਨੂੰ ਵੀ ਤੋਂ ਅੱਗੇ ਨਿਕਲ ਸਕਦੀਆਂ ਇਸ ਮੇਰੇ ਬੇਟੀ ਕੀ ਕਰ ਰਹੀ ਹੈ এডਿਕੇਸ਼ਨ ਤੇ ਪ੍ਰਾਪਟ ਕਰ ਰਹੀ ਹੈ ਕਿਹਨੀਆਂ ਟੀਚਰ ਦੇ ਨਾਲ ਨਾਲ ਟੀਚਿੰਗ ਦੇ ਨੂੰ ਐਕਚੁਅਲੀ ਜਦਾਂ ਬੜੀ ਦੇਜ ਤਨ ਦੱਸਿਆ ਵੀ ਸਕੂਲ ਤੋਂ ਕਾਲਜ ਵਿੱਚ ਇਹ ਪਾਰਟਿਸਿਪੇਟ ਕਰਦੀ ਰਹੀ ਨੀ ਸ਼ੌਕ ਸਿਗਾ ਔਰ ਅਸੀਂ ਇਹਦੇ ਚੌਕ ਨੂੰ ਦੇ ਕੇ ਵੈਨੂੰ ਕੋਲੇ ਵਿੱਚ ਵੀ ਆਪਸ਼ਨਲ ਸਬਜੈਕਟ ਨੇ ਦਵਾਇਆ ਵੀ ਉਹਦੀ ਵੀ ਨਾਨ ਨਾ ਸਟੱਡੀ ਜਿਆਦਾ ਕਰੇ ਕਾਲਜ ਦੇ ਪ੍ਰਿੰਸੀਪਲ ਇਹਨਾਂ ਦੇ ਜਿਹੜੇ ਮਿਊਜ਼ਿਕ ਟੀਚਰ ਨੇ ਰਿਸਪੈਕਟਡ ਪ੍ਰੇਮ ਸਾਗਰ ਜੀ ਗੁੰਜਨ ਮੈਂਡਮ ਇਹਨਾਂ ਦੇ ਉਹ ਵੀ ਇਹਨਾਂ ਨੂੰ ਗਾਈਡ ਕਰਦੇ ਆ ਇੱਥੇ ਲੋਕਲ ਵੀ ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹਾਂਗਾ ਤਨਪ੍ਰੀਤ ਜੀ ਹੈ ਉਹਨਾਂ ਤੋਂ ਵੀ ਇਹਨਾਂ ਨੇ ਗਾਈਡੈਂਸ ਲਈ ਸੀਗੀ ਸੈਮੀ ਫਾਈਨਲ ਉਹਨਾਂ ਨੇ ਹੀ ਜਿਹੜਾ ਇਹਦਾ ਕਲੀਅਰ ਕਰਵਾਇਆ ਸੀ ਔਰ ਜਿਹੜੇ ਜਜਰ ਵਗੈਰਾ ਉਹਨਾਂ ਨੇ ਬਹੁਤ ਮੋਟੀਵੇਸ਼ਨ ਵੀ ਦਿੱਤੀ ਸੀ ਤੋਂ ਏ ਬੀ ਸੀ ਇਹ ਕਾਰੀਆ ਵੈਸੇ ਐਚ ਐਮ ਕਾਲਜ ਜਲੰਧਰ ਦੇ ਵਿੱਚ ਪੀ ਸੀ ਐ ਫੋਰਸ ਸੈਮ ਜਿਹੜਾ ਕਲੀਅਰ ਹੋ ਚੁੱਕਿਆ ਤੋਂ ਹੁਣ ਅੱਗੇ ਨੈਕਸਟ ਦਾ ਮਤਲਬ ਸਟੱਡੀ ਦਾ ਵੀ ਦੋ ਸੈਮ ਰਹਿ ਗਿਆ ਬਾਕੀ ਤੇ ਅਸੀਂ ਸੋਨੈ ਚਲੋ ਦੋ ਸੈਮ ਵੀ ਕਲੀਅਰ ਹੋ ਜਾਵੇ ਨਾਲ ਨਾਲ ਆਪਣੀ ਇਹਦਾ 뮤지컬 ਸ਼ੋਅ ਵੀ ਪੂਰਾ ਹੋ ਜਾਵੇ ਅਸੀਂ ਇਹਦੇ ਵਾਸਤੇ ਹਰ ਐਫਰਟ ਕਰਨ ਨੂੰ ਤਿਆਰ ਆ ਬਈ ਬੱਚੇ ਦਾ ਜਿਹਦਾ ਅਗਰ ਸਿੰਗਿੰਗ ਵਿੱਚ ਜਾਣ ਦਾ ਮਾਇਨ ਹੈ ਅਸੀਂ ਪਹਿਲਾਂ ਵੀ ਸਪੋਰਟ ਕੀਤੀ ਔਰ ਅੱਗੇ ਵੀ ਕਰਾਂਗੇ ਹੁਣ ਮੰਮੀ ਬੁਲਾਜੀਏ ਕਿ ਮੰਮੀ ਕਿੰਨਾ ਮਹਿਸੂਸ ਕਰ ਰਹੀ ਹੈ ਲਈਆ ਸਟੇਜ ਤੇ ਉੱਪਰ ਪਰਫਾਰਮੈਂਸ ਕਰਕੇ ਔਰ ਰਨਰ ਰਹਿ ਆ ਕਿ ਕਿਤਨਾ ਖੁਸ਼ੀ ਮਹਿਸੂਸ ਕਰ ਰਹੀ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੇਰੀ ਬੇਟੀ ਨੇ ਐਨੀ ਵੱਡੀ ਸਟੇਜ ਤੇ ਜਾ ਕੇ ਔਰ ਆਪਣੇ ਮਦਰ ਫਾਦਰ ਦਾ ਆਪਣੇ ਇਲਾਕਾ ਨਿਵਾਸੀਆਂ ਦਾ ਔਰ ਸ਼ਹਿਰ ਦਾ ਜਿਹੜਾ ਨਾਮ ਰੌਸ਼ਨ ਕੀਤਾ ਉੱਥੇ ਨਕੋਦਰ ਬੋਲ ਲਿਆ ਇਹ ਲਈ ਮੇਰੇ ਲਈ ਬਹੁਤ ਵੱਡੀ ਮਰ ਮੈਨੂੰ ਆਪਣੇ ਆਪ ਨੂੰ ਅਚੀਵਮੈਂਟ ਲੱਗੀ ਕਿ ਮੇਰੀ ਬੇਟੀ ਕਰਕੇ ਹੀ ਸਾਡੇ ਸ਼ਹਿਰ ਦਾ ਜਿਹੜਾ ਨਾਮ ਉੱਥੇ ਬੋਲਿਆ ਗਿਆ ਔਰ ਮੈਨੂੰ ਬਹੁਤ ਫਕਰ ਮਹਿਸੂਸ ਹੋ ਰਿਹਾ ਹੈ ਕਿ ਇਸ ਬੇਟੀ ਕਰਕੇ ਹੀ ਅਸੀਂ ਏਡੇ ਵੱਡੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਔਰ ਉੱਥੇ ਜਾ ਕੇ ਅਸੀਂ ਪਾਰਟਿਸਿਪੇਟ ਕੀਤਾ ਔਰ ਮੇਰੀ ਬੇਟੀ ਜਿਹੜੀ ਆ ਲੜਕੀਆਂ ਦੇ ਵਿੱਚੋਂ ਜਦਕਿ ਪੰਜਾਬ ਦੀ ਸਿਰਫ ਇੱਕੋ ਹੀ ਲੜਕੀ ਸੀ ਔਰ ਇਹ ਰਨਰ ਅਪ ਰਹੀ ਔਰ ਸਾਡੇ ਲਈ ਇੱਕ ਬਹੁਤ ਇੱਕ ਪ੍ਰਾਊਡ ਮੂਮੈਂਟ ਸੀ ਬਹੁਤ ਬਹੁਤ ਧੰਨਵਾਦ ਜੀ ਨਾਲ ਇੱਕ ਇਤਲਾਸ ਸਵਾਲ ਮੈਨੂੰ ਸਿਵੀਆ ਕੋਲੋਂ ਲੈ ਲੈਂਦੇ ਆ ਸਿਵੀਆ ਜੀ ਇਹ ਪਹਿਲਾਂ ਦਾ ਇੱਕ ਮਿੱਠਾ ਜਾਂ ਕਿ ਪਿਆਰਾ ਜਿਹਾ ਸੌਂਗ ਸੁਣਾ ਦੇ ਇੱਕ ਤੇ ਉਸ ਤੋਂ ਬਾਅਦ ਮੈਂ ਆਪਾਂ ਗੱਲ ਕਰਦੇ ਹਾਂ ਲੋਕਾਂ ਦੀਆਂ ਚੰਗੀਆਂ ਬਾੜੀਆਂ ਸਮਿਆਂ ਨੇ ਮਾਪਣੀਆਂ ਲੇਖਾਂ ਲਿਖਵਾ ਕੇ ਆਉਂਦੇ ਸਭ ਆਪੋ ਆਪਣੀਆਂ ਹੋਣੀ ਨਾਲ ਮੱਥਾ ਲਾ ਕੇ ਆਕੜ ਨੂੰ ਪਨ ਲੈਣਾ ਏ ਮੇਰੀ ਖੁਸ਼ਕਿਸਮਤ ਹੈ ਤੂੰ ਮੇਰੀ ਗੱਲ ਮੰਨ ਲੈਣਾ ਏ ਤੁਹਾਨੂੰ ਕੋਲ ਬਤਨਵਾਜੀ ਤੁਸੀਂ ਹੁਣ ਅਗਲੀ ਲਾਈਫ ਬਾਰੇ ਕੀ ਸੋਚਿਆ ਕੀ ਹੁਣ ਸਿੰਗਿੰਗ ਵਾਲੀ ਜਾਣਾ এডਿਕੇਸ਼ਨ ਤੇ ਕਿਸੇ ਸਰਕਾਰੀ ਨੌਕਰੀ ਵਾਲੀ ਜਾਣਾ ਕਿੱਧਰ ਤੁਹਾਡਾ ਟਾਰਗੇਟ ਹੈ ਬੇਟਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰੂੰਗੀ ਐਂਡ ਥੈਨ ਮੈਂ ਸਿੰਗਿੰਗ ਦਾ ਵੀ ਨਾਲ-ਨਾਲ ਕਰ ਰਹੀ ਆ ਹੁਣ ਵੀ ਮੇਰੀ ਕਲਾਸਿਸ ਚੱਲਦੀਆਂ ਨੇ ਸਿੰਗਿੰਗ ਦੀਆਂ ਐਂਡ ਮੈਂ ਇਹ ਚਾਹੂੰਗੀ ਸਿੰਗਿੰਗ ਵਿੱਚ ਮੈਂ ਸਭ ਕੁਝ ਸਿੱਖਾਂ A to Z ਚੀਜ਼ ਸਿੱਖਾਂ ਐਂਡ ਸਭ ਮਤਲਬ ਉਹ ਕਰਾਂ ਐਂਡ ਮੈਨੂੰ ਮਤਲਬ ਮੂਵੀ ਵਾਸਤੇ ਵੀ ਸ਼ਾਰਟ ਮੂਵੀ ਵਾਸਤੇ ਵੀ ਮਤਲਬ ਮੈਨੂੰ ਆਫਰਸ ਆਈਆਂ ਨੇ ਐਂਡ ਮੈਂ ਉਹਨਾਂ ਦੀ ਵੀ ਪ੍ਰੈਕਟਿਸ ਕਰ ਰਹੀ ਆ ਐਂਡ ਗ੍ਰੈਜੂਏਸ਼ਨ ਤੋਂ ਬਾਅਦ ਮੇਰਾ ਕਿਤੇ ਨਾ ਕਿਤੇ ਅਬਰਾਡ ਦਾ ਵੀ ਹੈ ਐਂਡ ਮੈਂ ਉਹ ਕਰੂੰਗੇ ਆਪਣਾ ਹਰ ਇੱਕ ਡ੍ਰੀਮ ਅਚੀਵ ਕਰੂੰਗੇ ਚਲੋ ਤੁਹਾਡੇ ਪਰਿਵਾਰ ਨੂੰ ਗੜਵਾਲ ਪਰਿਵਾਰ ਨੂੰ ਸਾਡੇ ਵੱਲੋਂ ਸਾਡੀ ਟੀਮ ਵੱਲ ਬਹੁਤ ਬਹੁਤ ਮਾਰਕਸ ਧੰਨਵਾਦ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਧੰਨਵਾਦ